ਇਹ ਦੋਸ਼ੀ ਨਸ਼ੇ ਦੇ ਸਮੇਤ ਫੜੇ ਗਏ ਜੋ ਵੀ ਮੁਹਿੰਮ ਚਲਾਈ ਜਾ ਰਹੀ ਹੈ ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮ ਅਨੁਸਾਰ ਮਾਨਯੋਗ ਸਾਡੇ ਕਮਿਸ਼ਨਰ ਸਾਹਿਬ ਸਰਦਾਰ ਅੰਜੀਮ ਸਿੰਘ ਤੋਂ ਆਈਪੀਐਸ ਤੇ ਆਪਣੇ ਸੀਨੀਅਰ ਅਫਸਰਾਂ ਦੇ ਨਿਰਦੇਸ਼ਨ ਅਧੀਨ ਅੱਜ ਬੜੀ ਵੱਡੀ ਪੱਧਰ ਤੇ ਜਿਹੜਾ ਵਾ ਇਲਾਕੇ ਦੇ ਵਿੱਚ ਨਸ਼ੇ ਨੂੰ ਖੱਲ ਪਾਉਣ ਲਈ ਸੀ ਆਪਣੇ ਵੱਲੋਂ ਉਪਾਲੇ ਕੀਤੇ ਸੀ ਤੇ ਇਸੇ ਦੌਰਾਨ ਜਦੋਂ ਅਸੀਂ ਗਸ਼ਤ ਕਰਦੇ ਕਰਦੇ ਆਪਣੀ ਟੀਮ ਦੇ ਨਾਲ ਜਦੋਂ ਇਧਰੋਂ ਖਾਲਸਾ ਕਾਜ ਦੇ ਸਾਹਮਣੇ ਸਰੋਸਲੇੰਡ ਦੇ ਵਿੱਚ ਪਹੁੰਚੇ ਤੇ ਇੱਕ ਮੋਟਰਸਾਈਕਲ ਤੇ ਸਵਾਰ ਦੋ ਨੌਜਵਾਨ ਸੀ ਜਿਹੜੇ ਉਹਨਾਂ ਨੇ ਜਦੋਂ ਸਾਡੀ ਪੁਲਿਸ ਪਾਰਟੀ ਦੀ ਗੱਡੀ ਦੇਖੀ ਉਹਨਾਂ ਨੇ ਜੱਕਦਾ ਮੇਂ ਮੋਟਰਸਾਈਕਲ ਖਾਲੀ ਕਲਾਕਵਾਇਸ ਸਾਈਡ ਨੂੰ ਅੰਦਰ ਟੱਪ ਰਿਹਾ ਜਿੱਤਾ ਜਿਹੜੇ ਮਗਰ ਹੀ ਅਸੀਂ ਆਪਣੇ ਜਣਾਵਾ ਗੱਡੀ ਅੰਦਰ ਵਾਰ ਦਿੱਤੀ ਤਾਂ ਗੋ ਰਸਤਾ ਬੰਦ ਸੀਗਾ ਜਿਸ ਕਰਕੇ ਅਸੀਂ ਇਹਨਾਂ ਨੂੰ ਮੌਕੇ ਤੇ ਹੀ ਸਾਰਾ ਪੁਲਿਸ ਪਾਰਟੀ ਬਲੋਂਕ ਦੀ ਸਾਰੀ ਟੀਮ ਦੇ ਨਾਲ ਹੀ ਜਿਹੜਾ ਇਹਨਾਂ ਨੂੰ ਗ੍ਰਿਫਤਾਰ ਕੀਤਾ ਔਰ ਇਹਨਾਂ ਦੇ ਮੋਟਰਸਾਈਕਲ ਦੀ ਡਿੱਗੀ ਦੇ ਵਿੱਚੋਂ ਇਹ ਤਲਾਸ਼ੀ ਦੇ ਦੌਰਾਨ 26 ਗ੍ਰਾਮ ਜਿਹੜੀ ਉਹ ਹਰਾ ਹੈ ਨਾ ਉਹ ਬਰਾਮਦ ਕੀਤੀ ਹੈ ਇਹਦਾ ਖਿਲਾਰਿਆ ਸੀ ਮੁੰਡਾ ਮੋਟਰਸਾਈਕਲ 'ਉਜਸ਼ਨਪ੍ਰੀਤ ਪੁੱਤਰ ਅਮਰਜੀਤ ਸਿੰਘ ਵਾਸੀ ਬੀਬੀ ਵਿਰੋਧਾਪੁਰ ਦਾ ਚੁਭਾਲ ਜ਼ਿਲ੍ਹਾ ਤਰਨਤਾਰਨ ਦਾ ਰਹਿਣ ਵਾਲਾ ਜਿਹੜਾ ਪਿੱਛੇ ਮਿਲਤਾ ਸੀ ਉਹ ਨੀਲੇ ਸਿੰਘ ਪੁੱਤਰ ਕਲਵੰਤ ਸਿੰਘ ਵਰਕਾਲਾ ਮਲਾਪ ਐਮਨੂ ਤੁਨਖੁਰ ਕਾਲੇ ਥਾਣਾ ਛਾਟਾ ਉੱਤਰ ਦਾ ਰਹਿਣ ਵਾਲਾ ਇਹਨਾਂ ਨੇ ਕਿਸੇ ਤਰਨਤਾਰਨ ਦੇ ਇਲਕੀ ਕੋ ਸੋਰਸਨ ਪਾਸੋਂ ਲੈ ਕੇ ਆਏ ਸੀਗੇ ਇਹਨਾਂ ਕੁਝ ਕੁਛ ਦੌਰਾਨ ਦੱਸਿਆ ਅਗਲੀ ਜਿਹੜੀ ਤਫ਼ਤੀਸ਼ ਆ ਉਹਦੇ ਵਿੱਚ ਹੁਣ ਅਸੀਂ ਇਹਨਾਂ ਨੂੰ ਮਾਨਯੋਗ ਜਸਟਿਸ ਤੋਂ ਰਿਮਾਂਡ ਇਹਨਾਂ ਦਾ ਹਾਸਲ ਕਰ ਲਿਆ। ਕੋਸ਼ਿਸ਼ ਕਰਕੇ ਜਿੱਥੋਂ ਵੀ ਇਹਨਾਂ ਨੇ ਲੈ ਕੇ ਆਉਂਦੇ ਆ ਜਾਂ ਅੱਗੇ ਜੋ ਵੀ ਇਹ ਕਰਦੇ ਆ ਸਾਰਾ ਉਹਦਾ ਜਿਹੜਾ ਨੈਕਸਸ ਆ ਉਹਨੂੰ ਅਸੀਂ ਅੰਦ ਕਰਨ ਦੀ ਕੋਸ਼ਿਸ਼ ਕਰਾਂ। ਪਹਿਲਾਂ ਵੀ ਪਰਚੇ ਦਰਜੜ ਕੋਈ ਨਹੀਂ। ਅਨੇ ਪਹਿਲਾਂ ਫਿਲਹਾਲ ਇਹਨਾਂ ਦੇ ਪਰਚੇ ਕੋਈ ਦਰਜ ਨਹੀਂ ਆ। ਇਹਨਾਂ ਨੇ ਜਿਵੇਂ ਅੱਜ ਕੱਲ੍ਹ ਛੋਟੇ ਬੱਚਿਆਂ ਨੂੰ ਲੋਕ ਜਾਰੀ ਇਹ ਵਿੱਚ ਕਰਕੇ ਤੇ ਉਹਨਾਂ ਨੂੰ ਸ਼ੁਰੂ ਕਰ ਦਿੰਦੇ ਉਹਨਾਂ ਦਾ ਕੰਮ ਵੀ ਇਹਨਾਂ ਤੇ ਪੁਲਿਸ ਸ਼ੱਕ ਨਹੀਂ ਕਰਦੀ ਕੋਈ ਸੋਇਸ ਤਰ੍ਹਾਂ ਐ ਵੈਸੇ ਇਹਨਾਂ ਦੀ ਉਮਰ ਜਿਹੜੀ ਉਹ ਨੀਅਰ ਬਹੁਤ 20 ਤੋਂ 22 24 ਆਇਕ ਦੀ 23 ਸਾਲ 23 ਸਾਲ ਐਕਦੀ 20 ਸਾਲ ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ ਦੋ ਦਿਨ ਦਾ ਰਿਮਾਂਡ ਅਸੀਂ ਜਿਹੜਾ ਉਹ ਜੈਸਾ ਪਾਸੋਂ ਲੱਗੇ ਠੀਕ ਜੀ ਇਹ ਦੋਸ਼ੀ ਨਸ਼ੇ ਦੇ ਸਮੇਤ ਫੜੇ ਗਏ ਜੋ ਵੀ ਮੁਹਿੰਮ ਚਲਾਈ ਜਾ ਰਹੀ ਹੈ ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮ ਅਨੁਸਾਰ ਮਾਨਯੋਗ ਸਾਡੇ ਕਮਿਸ਼ਨਰ ਸਾਹਿਬ ਸਰਦਾਰ ਅੰਜੀਮ ਸਿੰਘ ਤੋਂ ਆਈਪੀਐਸ ਤੇ ਆਪਣੇ ਸੀਨੀਅਰ ਅਫਸਰਾਂ ਦੇ ਦਿਸ਼ਾ ਨਿਰਦੇਸ਼ਾਂ ਅ ਤਹਿਤ ਬੜੀ ਵੱਡੀ ਪੱਧਰ ਤੇ ਜਿਹੜਾ ਵਾ ਇਲਾਕੇ ਦੇ ਵਿੱਚ ਨਸ਼ੇ ਨੂੰ ਖੱਲ ਪਾਉਣ ਲਈ ਸੀ ਆਪਣੇ ਵੱਲੋਂ ਉਪਾਲੇ ਕੀਤੇ ਸੀ ਤੇ ਇਸੇ ਦੌਰਾਨ ਜਦੋਂ ਅਸੀਂ ਗਸ਼ਤ ਕਰਦੇ ਕਰਦੇ ਆਪਣੀ ਟੀਮ ਦੇ ਨਾਲ ਜਦੋਂ ਅ ਇਧਰੋਂ ਅਸੀਂ ਖਾਲਸਾ ਕਾਲਜ ਦੇ ਸਾਹਮਣੇ ਸਰੋਸਲੇੰਡ ਦੇ ਵਿੱਚ ਪਹੁੰਚੇ ਤੇ ਇੱਕ ਮੋਟਰਸਾਈਕਲ ਤੇ ਸਵਾਰ ਦੋ ਨੌਜਵਾਨ ਸੀ ਜਿਹੜੇ ਉਹਨਾਂ ਨੇ ਜਦੋਂ ਸਾਡੀ ਪੁਲਿਸ ਪਾਰਟੀ ਦੀ ਗੱਡੀ ਦੇਖੀ ਉਹਨਾਂ ਨੇ ਜੱਕਦਾ ਮੀ ਮੋਟਰਸਾਈਕਲ ਖਾਲੀ ਕਲਾਕਵਾਇਸ ਸਾਈਡ ਨੂੰ ਅੰਦਰ ਟੱਪ ਰਿਹਾ ਜਿੱਥੇ ਮਗਰ ਹੀ ਅਸੀਂ ਆਪਣੇ ਜਣਾਵਾ ਗੱਡੀ ਅੰਦਰ ਵਾਰ ਦਿੱਤੀ ਤਾਂ ਇੱਕੋ ਰਸਤਾ ਬੰਦ ਸੀਗਾ ਜਿਸ ਕਰਕੇ ਅਸੀਂ ਇਹਨਾਂ ਨੂੰ ਮੌਕੇ ਤੇ ਹੀ ਸਾਰਾ ਪੁਲਿਸ ਪਾਰਟੀ ਬਲੌਂਕ ਦੀ ਸਾਰੀ 3 ਦੇ ਨਾਲ ਜਿਹੜਾ ਇਹਨਾਂ ਨੂੰ ਗ੍ਰਿਫਤਾਰ ਕੀਤਾ ਔਰ ਇਹਨਾਂ ਦੇ ਮੋਟਰਸਾਈਕਲ ਦੀ ਡਿੱਗੀ ਦੇ ਵਿੱਚੋਂ ਇਹ ਤਲਾਸ਼ੀ ਦੇ ਦੌਰਾਨ 26 ਗ੍ਰਾਮ ਜਿਹੜੀ ਉਹ ਹਰਾ ਹੈ ਨਾ ਉਹ ਬਰਾਮਦ ਕੀਤੀ ਹੈ ਇਹਦਾ ਚਲਾ ਰਿਆ ਸੀ ਮੁੰਡਾ ਮੋਟਰਸਾਈਕਲ 'ਉਂ ਜਸ਼ਨਪ੍ਰੀਤ ਪੁੱਤਰ ਅਮਰਜੀਤ ਸਿੰਘ ਵਾਸੀ ਬੀਬੀ ਵਿਰੋਧਾ ਗੁਰਦੁਆਰਾ ਛਬਾਲ ਜਿਲ੍ਹਾ ਤਰਨਤਾਰਨ ਦਾ ਰਹਿਣ ਵਾਲਾ ਜਿਹੜਾ ਪਿੱਛੇ ਮਿਲਤਾ ਸੀ ਉਹ ਨੀਲੇ ਸਿੰਘ ਪੁੱਤਰ ਕਲਵੰਤ ਸਿੰਘ ਵਰਕਾਲਾ ਮੁਲਾਪ ਐਵੇਂ ਨੂੰ ਤੁਨਖੁਰ ਕਾਲੇ ਥਾਣਾ ਛਾਟਾ ਉੱਤਰ ਦਾ ਰਹਿਣ ਵਾਲਾ ਇਹਨਾਂ ਨੇ ਕਿਸੇ ਤਰਨਤਾਰਨ ਦੇ ਵਿਅਕਤੀ ਕੋਲ ਸੋਰਸਿੰਗ ਪਾਸੋਂ ਲੈ ਕੇ ਆਏ ਸੀਗੇ ਇਹਨਾਂ ਨੇ ਕੁਝ ਕੁਛ ਦੌਰਾਨ ਦੱਸਿਆ ਅਗਲੀ ਜਿਹੜੀ ਤਰਤੀਸ਼ ਆ ਉਹਦੇ ਵਿੱਚੋਂ ਅਸੀਂ ਇਹਨਾਂ ਨੂੰ ਮਾਨਯੋਗ ਜਸਟਿਸ ਤੋਂ ਰਿਮਾਨ ਇਹਨਾਂ ਦਾ ਹਾਸਲ ਕਰ ਲਿਆ ਕੋਸ਼ਿਸ਼ ਕਰਕੇ ਜਿੱਥੋਂ ਵੀ ਇਹਨਾਂ ਨੇ ਲੈ ਕੇ ਆਉਂਦੇ ਆ ਜਾਂ ਅੱਗੇ ਜੋ ਵੀ ਇਹ ਕਰਦੇ ਆ ਸਾਰਾ ਉਹਦਾ ਜਿਹੜਾ ਨੈਕਸਸ ਆ ਉਹਨੂੰ ਅਸੀਂ ਬੰਦ ਕਰਨ ਦੀ ਕੋਸ਼ਿਸ਼ ਕਰਾਂ ਪਹਿਲਾਂ ਵੀ ਪਰਚੇ ਦਰਜ ਹੋਈ ਸੀ ਅਨੇ ਪਹਿਲਾਂ ਫਿਲਹਾਲ ਨੂੰ ਤੇ ਪਰਚਾ ਕੋਈ ਦਰਜ ਨਹੀਂ ਹੋਇਆ ਇਹਨਾਂ ਨੇ ਜਿਵੇਂ ਅੱਜ ਕੱਲ੍ਹ ਛੋਟੇ ਬੱਚਿਆਂ ਨੂੰ ਲੋਕ ਤਿਆਰੀ ਇਹ ਵਿੱਚ ਕਰਕੇ ਤੇ ਉਹਨਾਂ ਨੂੰ ਸ਼ੁਰੂ ਕਰ ਦਿੰਦੇ ਉਹਨਾਂ ਦਾ ਕੰਮ ਕੀ ਇਹਨਾਂ ਤੇ ਪੁਲਿਸ ਸ਼ੱਕ ਨਹੀਂ ਕਰਦੀ ਕੋਈ ਸੋ ਇਸ ਤਰ੍ਹਾਂ ਵੈਸੇ ਇਹਨਾਂ ਦੀ ਉਮਰ ਜਿਹੜੀ ਉਹ ਨੀਅਰ ਬਹੁਤ 20 ਤੋਂ 22 24 ਆਇਕ ਦੀ 23 ਸਾਲ 23 ਸਾਲ ਐਕਦੀ 20 ਸਾਲ ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ ਦੋ ਦਿਨ ਦਾ ਰਿਮਾਂਡ ਅਸੀਂ ਜਿਹੜਾ ਉਹ ਜੈਸਾ ਪਾਸਾ ਲੈ ਲਿਆ ਠੀਕ